ਮੇਰਾ ਨਾਮ ਕਾਜਲ ਆ, ਪਿੰਡ ਬਾਜਾ ਵਾ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਮੇਰਾ ਭਰਾ ਵਾ ਤੇ ਉਹਨੂੰ ਅਸੀਂ ਬਾਹਰ ਭੇਜਿਆ, ਅਮਰੀਕਾ ਦਾ ਲਾਇਆ ਸੀ। ਹਾਂਜੀ।
ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਸਾਡੇ ਨੌਜਵਾਨ ਵਿਦੇਸ਼ਾਂ ਜਾਣ ਦੀ ਹੋੜ ਦੇ ਵਿੱਚ ਲਗਾਤਾਰ ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ, ਜੰਗਲਾਂ 'ਚ ਫਸ ਜਾਂਦੇ ਆ। ਨਜਾਇਜ਼ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਉਠਾਉਂਦੇ ਆ ਤੇ ਜਿੱਥੇ ਕਈ ਜਿਹੜੇ ਨੌਜਵਾਨ ਆ ਉਹ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ ਤੇ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਝੱਲ ਕੇ ਵਾਪਸ ਵੀ ਮੁੜਦੇ ਆ। ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ, ਇਹਨੇ ਬਹੁਤ ਘਰ ਜਿਹੜੇ ਹੈਗੇ ਆ ਬਰਬਾਦ ਕੀਤੇ ਆ। ਇੱਕ ਜੁਲਾਈ ਤੋਂ ਮਗਰੋਂ ਜਿਹੜੀ ਹੈ ਸਾਨੂੰ ਇੱਕ ਜਿਹੜਾ ਹੈ ਮੁੰਡਾ ਬਲਵਿੰਦਰ ਸਿੰਘ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ, ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ ਪੰਜ ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਅਕਹਿ ਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ, ਉਹਨਾਂ ਦੇ ਉੱਤੇ ਪਲਾਸਟਿਕ ਦਾ ਮੋਮ ਢਾਲ ਕੇ ਪਾਉਂਦੇ ਰਹੇ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਆ ਇਹ ਉੱਥੋਂ ਭੱਜਣ ਵਿੱਚ ਸਫਲ ਹੋ ਗਿਆ, ਜਿਹਨੇ ਸਾਡੇ ਨਾਲ ਸੰਪਰਕ ਕੀਤਾ। ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ, ਐਮਬੈਸੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ। ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਆ, ਜਿਹਨੇ ਜਿਹਦੇ ਕੋਲੋਂ ਜਿਹੜੀ ਉਮਰ ਜਿਹਦੀ ਹੈਗੀ ਆ ਹਜੇ ਪੱਚੀ ਸਾਲ ਆ ਤੇ ਵੀ ਇੱਥੇ ਨੇੜੇ ਤੇੜੇ ਦੇ ਆ, ਜਿਨ੍ਹਾਂ ਨੇ ਇਹਨੇ ਜੋਖਮ ਦੇ ਵਿੱਚ ਉਸ ਨੌਜਵਾਨ ਨੂੰ ਪਾਇਆ। ਕਿਸੇ ਪਰਿਵਾਰ ਬੜਾ ਗਰੀਬ ਆ, ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਜਿਹਦੇ ਮਾਂ-ਬਾਪ ਪਤਾ ਨਹੀਂ ਕਿੱਦਾਂ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ ਤੇ ਮਾਂ-ਬਾਪ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ ਛੇ ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ। ਹੁਣ ਜਦੋਂ ਉਹ ਨੌਜਵਾਨ ਬਾਹਰ ਦੌੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ ਤੇ ਇਸ ਵੇਲੇ ਜਿਹੜਾ ਹੈ ਉਹ ਸੁਰੱਖਿਅਤ ਆ ਤੇ ਉਹਨਾਂ ਦੀ ਜਿਹੜੀ ਹੈਗੀ ਆ ਪਾਸਪੋਰਟ ਉਹਨੂੰ ਮਿਲ ਗਿਆ। ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ ਸਾਰਾ ਅੰਬੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ। ਅਸੀਂ ਬੇਨਤੀ ਕਰਾਂਗੇ ਉਹ ਮਾਂ-ਬਾਪ ਜਿਹੜੇ ਇਸ ਨੂੰ ਦੇਖ ਰਹੇ ਆ ਤੇ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਜਿਹੜੇ ਹੈਗੇ ਹਰ ਤਰ੍ਹਾਂ ਹਰਬੇ ਵਰਤ ਰਹੇ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇੱਥੇ ਅੱਧੀ ਖਾ ਲਓ, ਇੱਥੇ ਵੀ ਮਿਹਨਤ ਕੀਤੀ ਆ, ਪੰਜਾਬ ਦੇ ਵਿੱਚ ਵੀ ਕੋਈ ਰੁਜ਼ਗਾਰ ਦੀ ਜਿਹੜੀ ਹੈਗੀ ਆ ਘਾਟ ਨਹੀਂ, ਰੋਟੀ ਮਿਲਦੀ ਆ। ਪਰ ਅਸੀਂ ਬਹੁਤਾ ਕੁਝ ਇਹੋ ਜਿਹੇ ਸੁਪਨੇ ਲੈ ਕੇ ਜਦੋਂ ਨਿਕਲਦੇ ਆ ਤੇ ਫਿਰ ਅਸੀਂ ਜਾਂਦੇ ਵੀ ਗਲਤ ਤਰੀਕੇ ਦੇ ਨਾਲ। ਹਾਂ, ਜੇ ਵਿਦੇਸ਼ਾਂ ਨੂੰ ਜਾਣਾ ਕੋਈ ਗੱਲ ਨਹੀਂ, ਜਾਣਾ ਚਾਹੀਦਾ ਸਾਨੂੰ, ਵਰਕ ਪਰਮਿਟ ਤੇ ਜਾਓ, ਜਿਹਦੇ ਨਾਲ ਜਿਹੜਾ ਹੈ ਸਹੀ ਵੀਜ਼ਾ ਲੈ ਕੇ ਜਾਓ ਤੇ ਉਹਦੇ ਨਾਲ ਉੱਥੇ ਦੀ ਸਰਕਾਰ ਵੀ ਜਿਹੜੀ ਹੈਗੀ ਹੈ ਸਾਡੀ ਉਹ ਨਾਲ ਖੜਦੀ ਹੈ। ਪਰ ਜਦੋਂ ਅਸੀਂ ਗਲਤ ਤਰੀਕਿਆਂ ਦੇ ਨਾਲ ਕਿਸੇ ਮੁਲਕ ਦੇ ਵਿੱਚ ਐਂਟਰ ਹੋ ਜਾਂਦੇ ਆ, ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਚੋਂ ਸਾਡੇ ਮੁਲਕ 'ਚ ਐਂਟਰ ਹੋ ਕੇ ਹੋ ਜਾਂਦਾ, ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈਗਾ ਕਈ ਮੁਲਕ ਜਿਹੜੇ ਹੈਗੇ ਆ ਇਦੋਂ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਕਠੋਰ ਰਵੱਈਆ ਅਪਣਾਉਂਦੇ ਆ। ਜਿਸ ਤਰ੍ਹਾਂ ਦਾ ਏਜੰਟ ਜਿਹੜੇ ਡਾਕਰ ਆ ਜਿਹੜੇ ਡੁਬਕੀ ਲਗਾ ਕੇ ਜਾਂ ਜੰਗਲਾਂ ਵਿੱਚ ਦੀ ਲੰਘਾਉਂਦੇ ਆ, ਉਹਨਾਂ ਦੀ ਅੱਗੇ ਵੀ ਬਹੁਤ ਕਹਾਣੀਆਂ ਆਪਾਂ ਦੇਖੀਆਂ ਦੇਖਿਆ ਕਿਸ਼ਤੀਆਂ ਵੀ ਡੁੱਬਦੀਆਂ ਅਸੀਂ ਦੇਖੀਆਂ, ਜਿਹਦੇ ਦੇ ਵਿੱਚ ਮਾਲਟਾ ਕਾਂਡ ਹੋਇਆ, ਬਹੁਤ ਇਹੋ ਜਿਹੇ ਲਗਾਤਾਰ ਕਾਂਡ ਹੋ ਰਹੇ ਆ। ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਮਾਂ-ਬਾਪ ਨੂੰ ਵੀ, ਇਹੋ ਜਿਹੇ ਜਿਹੜੇ ਹੱਥ ਕੰਡੇ ਨਾ ਅਪਣਾਓ। ਸੋ ਇਹ ਨੌਜਵਾਨ ਇੱਕ ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ। ਇਹਦੀ ਹੱਡ ਬੀਤੀ ਜੇ ਸੁਣਾਂਗੇ ਤੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਕਿਸ ਤਰ੍ਹਾਂ ਉਹਨਾਂ ਨੇ ਤਸੀਹੇ ਦੇ ਦੇ ਕੇ ਇਹਦੇ ਨਾਲ ਦੇ ਤਿੰਨ ਜਿਹੜੇ ਹੈਗੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਇਹ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਆ ਗਿਆ।